ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਤੇ ਇਸ ਜਨਮ ਦਿਹਾੜੇ ਦੀਆਂ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਤੇ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਜਨਮ ਦਿਹਾੜਾ ਸਭ ਲਈ ਖੁਸ਼ੀਆਂ ਲੈ ਕੇ ਆਵੇ, ਸਭ ਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਮਾਰਗ ਤੇ ਹਰ ਇੱਕ ਇਨਸਾਨ ਚੱਲੇ। ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਸੱਚ ਦੇ ਰਾਹ ਤੇ ਚੱਲ ਕੇ ਲੋਕਾਂ ਨੂੰ ਬਹੁਤ ਵਧੀਆ ਚੰਗੀ ਸਿੱਖਿਆ ਦਿੱਤੀ ਹੈ। ਅੱਜ ਕੱਲ੍ਹ ਦਾ ਇਨਸਾਨ ਉਹਨਾਂ ਦੇ ਦਿੱਤੇ ਹੋਏ ਮਾਰਗ ਤੇ ਨਹੀਂ ਚੱਲ ਰਿਹਾ, ਦੱਸੇ ਹੋਏ ਮਾਰਗ ਤੇ ਨਹੀਂ ਚੱਲ ਰਿਹਾ, ਉਹਨਾਂ ਦੇ ਦਿੱਤੀ ਹੋਈ ਸਿੱਖਿਆ ਤੇ ਨਹੀਂ ਚੱਲ ਰਿਹਾ। ਗੁਰੂ ਸਾਹਿਬਾਂ ਨੇ ਕਿਹਾ ਸੀ ਵੀ ਕਿਰਤ ਕਰੋ ਤੇ ਵੰਡ ਕੇ ਛਕੋ, ਤੇ ਅੱਜ ਕੱਲ੍ਹ ਦਾ ਇਨਸਾਨ ਮਤਲਬ ਵੀ ਹੋਰ ਹੀ ਰੁਝੇਵਿਆਂ ਦੇ ਵਿੱਚ ਰੁੱਝਿਆ ਹੋਇਆ, ਜੋ ਗੁਰੂ ਸਾਹਿਬਾਂ ਨੇ ਸੱਚਾ ਮਾਰਗ ਦੱਸਿਆ ਸੀਗਾ ਉਸ ਤੋਂ ਭਟਕ ਕੇ ਹੋਰ ਰਸਤੇ ਪਿਆ ਹੋਇਆ। ਸੋ ਵਾਹਿਗੁਰੂ ਮਿਹਰ ਕਰੇ ਸਭ ਤੇ, ਸੱਚੇ ਪਾਤਸ਼ਾਹ, ਕਿ ਹਰ ਇੱਕ ਇਨਸਾਨ ਨੂੰ ਸਹੀ ਰਾਹ ਤੇ ਚੱਲਣ ਦਾ ਬਲ ਬਖਸ਼ੇ। ਤੇ ਸਾਲ ਬਾਅਦ ਇਹ ਜਿਹੜਾ ਗੁਰਪੁਰਬ ਆਉਂਦਾ ਹੈ ਗੁਰੂ ਨਾਨਕ ਦੇਵ ਜੀ ਦਾ, ਸਾਰੇ ਹੀ ਸ਼ਰਧਾ ਪੂਰਵਕ ਮਨਾਉਂਦੇ ਨੇ ਤੇ ਅਸਲ ਦੇ ਵਿੱਚ ਇਹ ਵੀ ਉਹਦੇ ਮਾਰਗ ਤੇ ਚੱਲੇ ਹੀ ਉਹਨੂੰ ਸੱਚੀ ਸ਼ਰਧਾ ਹੈਗੀ ਗੁਰੂ ਨਾਨਕ ਦੇਵ ਜੀ। ਬਹੁਤ ਸਾਰੇ ਲੋਕ ਗੁਰੂ ਘਰ ਜਾਂਦੇ, ਮੱਥਾ ਟੇਕਦੇ ਆ, ਬਾਣੀ ਪੜ੍ਹਦੇ ਆ, ਸੁਣਦੇ ਆ, ਉਹ ਬਹੁਤ ਚੰਗੀ ਗੱਲ ਹੈ, ਪਰ ਉਸ ਤੋਂ ਬਾਅਦ ਉਹ ਉਨਾ ਚਿਰ ਹੀ ਅਸਰ ਹੁੰਦਾ ਜਿੰਨਾ ਚਿਰ ਗੁਰੂ ਘਰ ਜਾਣਾ ਹੈ, ਗੁਰਬਾਣੀ ਪੜ੍ਹਨੀ ਹੈ, ਮੱਥਾ ਟੇਕਣਾ, ਉਸ ਤੋਂ ਬਾਅਦ ਕੁਛ ਕੁਛ ਨਹੀਂ, ਕੋਈ ਅਸਰ ਨਹੀਂ ਹੈ ਨਾ। ਅਸਲ ਦੇ ਵਿੱਚ ਗੁਰੂ ਸਾਹਿਬਾਂ ਦੀ ਸਿੱਖਿਆ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਪਣਾਉਣਾ ਚਾਹੀਦਾ। ਜਿਹੜੀ ਸਿੱਖਿਆ ਗੁਰੂ ਸਾਹਿਬਾਂ ਨੇ ਦਿੱਤੀ ਹੈ, ਹਰ ਇੱਕ ਬੰਦੇ ਦੀ ਮਦਦ ਕਰਨੀ ਹੈ ਨਾ, ਲੋੜਵੰਦ ਬੰਦੇ ਦੀ ਹਰ ਇੱਕ ਦੀ ਮਦਦ ਕਰਨੀ ਤੇ ਕਿਸੇ ਦਾ ਬੁਰਾ ਨਹੀਂ ਕਰਨਾ, ਜਿੰਨਾ ਹੋ ਸਕੇ ਕਿਸੇ ਦਾ ਭਲਾ ਹੀ ਕਰਨਾ, ਕਿਸੇ ਦਾ ਬੁਰਾ ਨਹੀਂ ਕਰਨਾ ਤੇ ਨਸ਼ਿਆਂ ਤੋਂ ਰਹਿਤ। ਅੱਜ ਕੱਲ੍ਹ ਨਸ਼ੇ ਵਿਸ਼ੇ ਵਿਕਾਰ ਬਹੁਤ ਹੋ ਗਏ, ਨਸ਼ੇ ਤੋਂ ਬਹੁਤ ਹੋ ਗਏ। ਹਰ ਇੱਕ ਇਨਸਾਨ ਨੱਬੇ ਪਰਸੈਂਟ, ਸੌ ਤੋਂ ਨੱਬੇ ਪਰਸੈਂਟ ਇਨਸਾਨ ਨਸ਼ਿਆਂ ਦੇ ਆਦੀ ਹੋ ਗਏ, ਵਿਸ਼ੇ ਵਿਕਾਰਾਂ ਦੇ, ਨਸ਼ਿਆਂ ਦੇ ਤੇ ਲੋਭ, ਮੋਹ, ਹੰਕਾਰ। ਜਿਹੜਾ ਗੁਰੂ ਸਾਹਿਬਾਂ ਨੇ ਇੱਕ ਚੰਗੀ ਸਿੱਖਿਆ ਦਿੱਤੀ ਸੀ, ਉਹਨੂੰ ਮਤਲਬ ਵੀ ਤਿਆਗ ਕੇ ਗੁਰੂ ਸਾਹਿਬਾਂ ਨੇ ਇੱਕ ਰਾਜੇ ਦੇ ਘਰ ਦਾ ਖਾਣਾ ਨਹੀਂ ਖਾਧਾ ਸੀ, ਇੱਕ ਮਿਹਨਤਕਸ਼ ਮਿਸਤਰੀ ਦੇ ਘਰ ਦਾ ਜਾ ਕੇ ਖਾਣਾ ਖਾਧਾ ਸੀ। ਸੋ ਉਹ ਸਿੱਖਿਆ ਚੰਗੀ ਦਿੱਤੀ ਸੀ ਗੁਰੂ ਸਾਹਿਬਾਂ ਨੇ, ਪਰ ਅਸੀਂ ਉਸ ਦੇ ਉਲਟ ਚੱਲਦੇ ਹਾਂ। ਸਾਨੂੰ ਲੋਭ, ਮੋਹ, ਹੰਕਾਰ ਵੀ ਹੈਗਾ, ਅਸੀਂ ਉਹਨੂੰ ਤਿਆਗਿਆ ਨਹੀਂ। ਸੋ ਹਰ ਇੱਕ ਇਨਸਾਨ ਨੂੰ ਇਹਨੂੰ ਗੁਰੂ ਸਾਹਿਬਾਂ ਦੇ ਦੱਸੇ ਉਪਦੇਸ਼ ਮੁਤਾਬਕ ਹੀ ਚੱਲਣਾ ਚਾਹੀਦਾ। ਜਿੱਥੇ ਕਿਸੇ ਨੂੰ ਕੋਈ ਜ਼ਰੂਰਤ ਹੈਗੀ, ਉੱਥੇ ਜ਼ਰੂਰਤ ਲੋੜਵੰਦ ਦੀ ਪੂਰੀ ਕਰਨੀ ਚਾਹੀਦੀ ਹੈ। ਅਤੇ ਉਹ ਉਪਦੇਸ਼ ਬਹੁਤ ਵਧੀਆ ਗੁਰੂ ਸਾਹਿਬਾਂ ਦਾ, ਜਿੱਥੇ ਗੁਰੂ ਸਾਹਿਬਾਂ ਨੇ ਕਿਹਾ ਸੀ ਵੀ ਕਿਰਤ ਕਰੋ, ਹੱਥੀਂ ਕਿਰਤ ਕਰੋ ਅਤੇ ਵੰਡ ਕੇ ਛਕੋ, ਖੁਦ ਵੀ ਛਕੋ ਅਤੇ ਦੂਜਿਆਂ ਨੂੰ ਵੀ ਛਕਾਓ, ਹੈ ਨਾ। ਅਤੇ ਇੱਥੇ ਹਰ ਅੱਜ ਦਾ ਇਨਸਾਨ ਹੈ ਜਿਹੜਾ, ਉਹਨੂੰ ਐਂ ਵੀ ਮੇਰਾ ਢਿੱਡ ਭਰ ਜੇ, ਦੂਜੇ ਦਾ ਮੈਨੂੰ ਕੋਈ ਮਸਲਾ ਨਹੀਂ ਨਾ, ਵੀ ਮੇਰਾ ਬਣ ਜੇ ਸਾਰਾ ਕੁਛ, ਦੂਜਾ ਚਾਹੇ ਕੋਈ ਭੁੱਖਾ ਮਰਦਾ ਰਹੇ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਸਭ 'ਤੇ ਮਿਹਰ ਕਰੇ ਪਰਮਾਤਮਾ, ਅਤੇ ਸਭ ਨੂੰ ਸੱਚੇ ਰਾਹ 'ਤੇ ਚੱਲਣ ਦਾ ਬਲ ਬਖਸ਼ੇ, ਅਤੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ।